ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਇਕ ਵਸਤ ਅਨੂਪ ਦਿਖਾਈ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਭਾਈ। ਮਨ ਮੇਰੇ ਕਰਤੇ ਨੋ ਸਾਲਾਹਿ, ਸਭੇ ਛੱਡ ਸਿਆਣਪਾਂ, ਗੁਰ ਕੀ ਚਰਨੀ ਪਾਹੇ। ਮਨ ਮੇਰੇ ਕਰਤੇ ਨੂੰ ਸਾਲਾਹ। ਪਿਆਰਿਓ, ਜਿਨ੍ਹਾਂ ਦੇ ਮਨ ਅੰਦਰ ਇਹ ਜਾਗ ਆ ਗਈ ਕਿ ਅਸੀਂ ਦੁੱਖ ਨੂੰ ਪਰੇ ਹਟਾ ਕੇ ਮਹਾਨ ਸੁੱਖ ਵਿੱਚ, ਜਿਸ ਸੁੱਖ ਦਾ ਕੋਈ ਆਦਿ ਅੰਤ ਨਹੀਂ ਹੈ, ਉਸ ਸੁੱਖ ਵਿੱਚ ਅਸੀਂ ਸਮਾ ਜਾਣਾ ਹੈ। ਇਹ ਵਿਚਾਰ ਉਹਨਾਂ ਵਾਸਤੇ ਹੈ। ਦਾਸ ਨੂੰ ਪਤਾ ਹੈ ਕਿ ਇਹ ਵਿਚਾਰ ਜ਼ਿਆਦਾ ਨਹੀਂ ਸੁਣਦੇ ਔਰ ਇਹ ਵਿਚਾਰ ਸਿਰਫ 10-15% ਵਾਸਤੇ ਹੋਇਆ ਕਰਦੀ ਹੈ, ਜਿਨ੍ਹਾਂ ਵਿੱਚੋਂ ਕੁਛ ਪਰਸੈਂਟ, 1-1.5% ਹੀ ਚੱਲਿਆ ਕਰਦੇ ਆ। ਇਸ ਕਰਕੇ ਇਹ ਜੋ ਬ੍ਰਹਮ ਵਿੱਦਿਆ ਹੈ, ਰੂਹਾਨੀ ਵਿੱਦਿਆ ਹੈ, ਆਤਮ ਵਿੱਦਿਆ ਹੈ, ਅੰਦਰੂਨੀ ਵਿੱਦਿਆ ਹੈ, ਸੁੱਖ ਦਾ ਮਾਰਗ ਹੈ, ਆਤਮ ਮਾਰਗ ਹੈ, ਇੱਥੇ ਕੋਈ ਵਿਰਲਾ ਚੱਲਿਆ ਕਰਦਾ ਹੈ। ਕੋਟ ਨਮੈ ਨਾਨਕ ਕੋ ਨਾਰਾਇਣ ਜਹ ਚੀਤ। ਜਿਹਨੂੰ ਅੱਜ ਰੱਬ ਚੇਤੇ ਹੈ, ਜਿਹਨੂੰ ਅੱਜ ਨਰੈਣ ਚੇਤੇ ਹੈ, ਜਿਹਨੂੰ ਅੱਜ ਉਹ ਕਰਤਾ ਚੇਤੇ ਹੈ, ਉਹ ਕਰੋੜਾਂ ਚੋਂ ਕੋਈ ਇੱਕ ਹੈ। ਨਹੀਂ ਤਾਂ ਜੋ ਵੀ ਇਹ ਨੁਮਾਇਸ਼ ਹੋ ਰਹੀ ਹੈ ਅੱਜ ਸੰਸਾਰ ਤੇ, ਇਹ ਮਨਮੁਖਪਣ ਦੀ ਨੁਮਾਇਸ਼ ਹੋ ਰਹੀ ਹੈ।
ਮੈਨੂੰ ਉਹਨੇ ਦੁਖੀ ਕੀਤਾ, ਇਲਜ਼ਾਮ ਲਾ ਰਿਹਾ ਹੈ ਮਨੁੱਖ ਇੱਕ ਦੂਸਰੇ ਉੱਤੇ। ਰਾਗੀ ਰਾਗੀ ਤੇ ਇਲਜ਼ਾਮ ਲਾ ਰਿਹਾ ਹੈ, ਗ੍ਰੰਥੀ ਕਮੇਟੀ ਤੇ ਇਲਜ਼ਾਮ ਲਾ ਰਿਹਾ ਹੈ, ਇੱਕ ਦੇਸ਼ ਦੂਸਰੇ ਦੇਸ਼ ਤੇ ਇਲਜ਼ਾਮ ਲਾ ਰਿਹਾ ਹੈ, ਇੱਕ ਮੰਤਰੀ, ਇੱਕ ਪ੍ਰਧਾਨ ਮੰਤਰੀ ਦੂਸਰੇ ਤੇ ਇਲਜ਼ਾਮ ਲਾ ਰਿਹਾ ਹੈ। ਕਰਤੇ ਨੂੰ ਭੁੱਲ ਗਏ। ਕਰਤਾ ਹੈਗਾ ਜਿਹਨੇ ਐਡਾ ਵੱਡਾ ਰਚਨਾ ਰਚੀ ਹੈ, ਉਸ ਕਰਤੇ ਨੂੰ ਭੁੱਲ ਕੇ ਇੱਕ ਦੂਜੇ ਉੱਤੇ ਚਿੱਕੜ ਉਛਾਲਣਾ, ਇਹ ਦੁੱਖ ਦਾ ਕਾਰਨ ਹੈ, ਬੜਾ ਵੱਡਾ ਦੁੱਖ ਹੈ। ਹੋਰ ਤਾਂ ਛੱਡੋ ਪਿਆਰਿਓ, ਸਾਡੇ ਪੰਜਾਬ ਦੀਆਂ ਜਿਹੜੀਆਂ ਨਦੀਆਂ ਵਹਿੰਦੀਆਂ ਨੇ, ਨਹਿਰਾਂ ਵਹਿੰਦੀਆਂ ਨੇ, ਇਹ ਜੀਵਨ ਦੇਣ ਵਾਲੀਆਂ ਨਹਿਰਾਂ, ਇਹ ਖੇਤੀ ਨੂੰ, ਮਨੁੱਖ ਨੂੰ ਜੀਵਨ ਦੇਣ ਵਾਲੀਆਂ, ਅੱਜ ਇਹਨਾਂ ਦੇ ਕੰਢੇ ਤੇ ਖੜ੍ਹ ਖੜ੍ਹ ਕੇ ਲੋਕ ਵੀਡੀਓ ਬਣਾ ਕੇ ਛਾਲਾਂ ਮਾਰਦੇ ਨੇ। ਹਰ ਰੋਜ਼ ਵੇਖੀਦਾ, ਫਿਰ ਬੋਲ ਕੇ ਜਾਂਦੇ ਨੇ, ਸਾਨੂੰ ਉਹਨੇ ਤੰਗ ਕੀਤਾ, ਸਾਨੂੰ ਉਹਨੇ ਤੰਗ ਕੀਤਾ। ਨਹਿਰਾਂ 'ਚ ਛਾਲ, ਇਹ ਨਹਿਰਾਂ ਛਾਲ ਮਾਰਨ ਵਾਸਤੇ ਨਹੀਂ, ਇਹ ਨਹਿਰਾਂ ਖੁਦਕੁਸ਼ੀਆਂ ਕਰਨ ਵਾਸਤੇ ਨਹੀਂ ਪਿਆਰਿਓ। ਇਹ ਤਾਂ ਜਲ ਹੈ ਪਰਮੇਸ਼ਰ ਦਾ ਜੀਵਨ ਦਾਨ ਦੇਣ ਵਾਲਾ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਇਸ ਪਾਣੀ ਨੂੰ ਅਸੀਂ ਕਿਉਂ ਆਪਣੇ ਸਰੀਰ ਨੂੰ ਖਤਮ ਕਰਦੇ ਹਾਂ ਇਸ ਪਾਣੀ ਵਿੱਚ ਛਾਲਾਂ ਮਾਰ ਮਾਰ ਕੇ? ਹਰ ਰੋਜ਼ ਹੀ ਉਹ ਜਿਹੜੇ ਡਬੋਲੀਏ ਨੇ, ਚੁੱਭੀਆਂ ਮਾਰਨ ਵਾਲੇ, ਕਦੇ ਕਿਸੇ ਨਹਿਰ ਚੋਂ ਲਾਸ਼ਾਂ ਲੱਭਦੇ ਨੇ, ਕਦੇ ਕਿਸੇ ਨਹਿਰ ਚੋਂ ਲਾਸ਼ਾਂ ਲੱਭਦੇ ਨੇ। ਲੱਭਣ ਕਿਸੇ ਦੀ ਲਾਸ਼ ਆਉਂਦੇ ਨੇ, ਲੱਭ ਅੱਗੋਂ ਹੋਰ ਦੀ ਜਾਂਦੀ ਹੈ। ਲੱਭਣ ਜਾਂਦੇ ਨੇ ਬੰਦੇ ਦੀ ਲਾਸ਼ ਕਿ ਇੰਨੇ ਸਾਲ ਦਾ ਬੰਦਾ ਛਾਲ ਮਾਰੀ ਹੈ, ਅੱਗੋਂ ਇੱਕ ਲੜਕੀ ਦੀ ਲਾਸ਼ ਲੱਭਦੀ ਹੈ। ਇਹ ਕੀ ਹੋ ਰਿਹਾ ਹੈ? ਇਹ ਦੁੱਖ ਹੈ ਬਹੁਤ ਵੱਡਾ ਇਹਦੇ ਮਗਰ ਪਿਆ ਹੋਇਆ ਮਨੁੱਖ ਦੇ। ਕੋਈ ਵੀ ਹੈ ਚਾਹੇ, ਮਹਾਰਾਜ ਕਹਿੰਦੇ ਸਭੇ ਛੱਡ ਸਿਆਣਪਾਂ। ਤੇਰੇ ਕੋਲ ਜਿੱਡੀ ਵੱਡੀ ਸਿਆਣਪ ਹੈ, ਚਾਹੇ ਛੋਟੀ ਸਿਆਣਪ ਹੈ, ਚਾਹੇ ਤੂੰ ਬਾਹਲਾ ਸਿਆਣਾ ਹੈ, ਚਾਹੇ ਘੱਟ ਸਿਆਣਾ ਹੈ, ਇਹ ਛੱਡ ਦੇ ਇਹਨੂੰ। ਤੇਰੀ ਸਿਆਣਪ ਹੀ ਤੇਰੇ ਦੁੱਖਾਂ ਦਾ ਕਾਰਨ ਹੈ।
ਪਹਿਲਾਂ ਤੂੰ ਸਿਆਣਪਾਂ ਕਰ ਕਰਕੇ, ਚਤੁਰਾਈਆਂ ਕਰ ਕਰਕੇ ਲੋਕਾਂ ਨਾਲ ਮੱਥੇ ਲਾਉਣਾ ਹੈ। ਜੋ ਤੇਰੀ ਸਿਆਣਪ ਨਹੀਂ ਕੋਈ ਕੰਮ ਕਰਦੀ, ਚਤੁਰਾਈ ਨਹੀਂ ਕੰਮ ਕਰਦੀ, ਸਾਰੇ ਪਾਸਿਓਂ ਤੇਰੇ ਹੱਥ ਖੜ੍ਹੇ ਹੋ ਜਾਂਦੇ ਨੇ, ਫੇਰ ਤੂੰ ਕਹਿੰਦਾ ਜੀ ਮੈਂ ਤਾਂ ਹੁਣ ਖੁਦਕੁਸ਼ੀ ਕਰਨ ਲੱਗਿਆ। ਇਹ ਖੁਦਕੁਸ਼ੀ ਨਹੀਂ ਹੈ, ਇਹ ਹੱਤਿਆ ਹੈ। ਇਸ ਦਿੱਤੇ ਹੋਏ ਸਰੀਰ ਨੂੰ ਮਾਰ ਦੇਣਾ, ਕਿਸੇ ਨੂੰ ਮਾਰ ਦੇਣਾ, ਇਹ ਖੁਦ ਨੂੰ ਮਾਰਨਾ ਨਹੀਂ ਹੈ। ਜੇ ਅਸੀਂ ਖੁਦ ਨੂੰ ਮਾਰਨ ਦੇ, ਫੇਰ ਤਾਂ ਅਸੀਂ ਸੂਰਮੇ ਬਣ ਜਾਈਏ। ਜੇ ਅਸੀਂ ਖੁਦ ਨੂੰ ਮਾਰ ਦਈਏ, ਫੇਰ ਤਾਂ ਅਸੀਂ ਸੂਰਮੇ ਬਣ ਜਾਈਏ। ਅਸੀਂ ਦੂਸਰੇ ਨੂੰ ਮਾਰਦੇ ਹਾਂ, ਇੱਥੇ ਆ ਕੇ ਵੀ ਸਰੀਰ ਨੂੰ ਮਾਰਦੇ ਹਾਂ, ਆਪਣੇ ਮਨ ਨੂੰ ਨਹੀਂ ਮਾਰਦੇ। ਜੋ ਮਨ ਦੀ ਮੌਤ ਲਿਖੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਇਸ ਮਨ ਨੂੰ ਮਾਰਨਾ ਹੈ, ਇਸ ਮਨ ਦੀ ਖੋਜ ਕਰਕੇ ਫਿਰ ਇਹਨੂੰ ਮਾਰਨਾ ਹੈ, ਸ਼ਬਦ ਨਾਲ ਮਾਰਨਾ ਹੈ। ਜਿਸ ਮਰਨੇ ਤੇ ਜੱਗ ਡਰੈ, ਇਸ ਮਨ ਦੇ ਮਰਨ ਤੋਂ ਜੱਗ ਸਾਰਾ ਡਰਦਾ ਹੈ। ਇਹ ਵੱਡੇ ਵੱਡੇ ਦੇਸ਼ਾਂ ਦੇ ਜਿਹੜੇ ਵੱਡੇ ਵੱਡੇ ਨੇਤਾ ਨੇ, ਇਹ ਆਪਣੇ ਆਪ ਨੂੰ ਨੀਵਾਂ ਹੋਣ ਤੋਂ ਡਰਦੇ ਨੇ। ਮਨ ਥੋੜ੍ਹਾ ਜਿਹਾ ਵੀ ਨੀਵਾਂ ਨਹੀਂ ਹੋਣਾ ਚਾਹੁੰਦਾ। ਮਰਨ ਦੀ ਤਾਂ ਗੱਲ ਬਹੁਤ ਦੂਰ ਹੈ ਪਿਆਰਿਓ। ਮਨ ਇਹਦਾ ਹੰਕਾਰ ਥੋੜ੍ਹਾ ਜਿਹਾ ਵੀ ਨੀਵਾਂ ਨਹੀਂ ਹੋਣਾ ਚਾਹੁੰਦਾ, ਇਹਨੂੰ ਫੇਰ ਬਰਦਾਸ਼ਤ ਨਹੀਂ ਹੁੰਦਾ। ਦੂਸਰੀ ਗੱਲ ਇਹ ਹੈ ਕਿ ਜਿਹੜੇ ਇਹ ਕਹਿੰਦੇ ਅਸੀਂ ਖੁਦਕੁਸ਼ੀ ਕਰ ਲਈ, ਖੁਦਕੁਸ਼ੀ ਤਾਂ ਹੁੰਦੀ ਨਹੀਂ, ਇਹ ਉਵੇਂ ਹੀ ਰਹਿੰਦਾ ਹੈ। ਸਰੀਰ ਛੱਡਣ ਤੋਂ ਬਾਅਦ ਸਰੀਰ ਨੂੰ ਧੱਕੇ ਨਾਲ ਮਾਰ ਦੇਣਾ, ਹੱਤਿਆ ਕਰ ਦੇਣੀ, ਹੱਤਿਆ ਦਾ ਪਾਪ ਲੱਗਦਾ ਇਹਨੂੰ, ਪਹਿਲੀ ਗੱਲ। ਫੇਰ ਇਹ ਉਵੇਂ ਹੀ ਰਹਿੰਦਾ ਹੈ, ਸੂਖਸ਼ਮ ਸਰੀਰ ਇਹਦਾ ਉਵੇਂ ਹੀ ਰਹਿੰਦਾ ਹੈ। ਉਹ ਦੁੱਖ ਭੋਗਦਾ, ਭਟਕਦਾ ਫਿਰਦਾ, ਉਹ ਰੋਂਦਾ, ਚੀਕਾਂ ਮਾਰਦਾ। ਇਹ ਉਦਾਹਰਨਾਂ ਅੱਖੀਂ ਦੇਖੀਆਂ ਹੋਈਆਂ ਪਿਆਰਿਓ। ਫਿਰ ਜਿਹੜੇ ਆ ਕਹਿੰਦੇ ਸੀ ਮਾਰਤਾ ਜੀ, ਆੜੇ ਗੈਂਗਸਟਰ ਕਹਿੰਦੇ ਨੇ ਜਾਂ ਦੁਸ਼ਮਣੀ ਕੱਢਣ ਵਾਸਤੇ ਕਿਸੇ ਨੂੰ ਮਾਰ ਦਿੰਦੇ ਨੇ, ਅਸੀਂ ਮਾਰਤਾ, ਨਿਬੇੜਤਾ ਜੀ, ਬਸ ਖਤਮ ਕਰਤਾ, ਹੁਣ ਸਾਨੂੰ ਉਹਦੀ ਕੋਈ ਚਿੰਤਾ ਨਹੀਂ, ਕੋਈ ਡਰ ਨਹੀਂ, ਉਹਨੂੰ ਮਾਰਤਾ ਅਸੀਂ, ਖਤਮ ਕਰਤਾ। ਨਹੀਂ, ਉਹ ਤਾਂ ਉਵੇਂ ਹੀ ਰਹੇਗਾ। ਉਹਦੇ ਸਰੀਰ ਨੂੰ ਮਾਰਤਾ, ਉਹ ਤਾਂ ਉਵੇਂ ਰਹੇਗਾ। ਜੇ ਕਿਸੇ ਦੇ ਘਰ ਨੂੰ ਢਾਹ ਦਈਏ, ਉਹ ਬੰਦਾ ਘਰ ਚੋਂ ਬਾਹਰ ਨਿਕਲ ਜਾਵੇ, ਉਹਦੇ ਘਰ ਨੂੰ ਢਾਹ ਤਾ, ਉਹ ਤਾਂ ਬੰਦਾ ਹੋਰ ਕ੍ਰੋਧ ਚ ਆ ਜਾਂਦਾ ਹੈ। ਕਿਸੇ ਦੇ ਸਰੀਰ ਦੀ ਹੱਤਿਆ ਕਰ ਦੇਣੀ, ਉਹ ਵਿੱਚ ਰਹਿਣ ਵਾਲਾ ਤਾਂ ਹੋਰ ਕ੍ਰੋਧ ਚ ਆ ਜਾਂਦਾ ਹੈ, ਉਹ ਫਿਰ ਹੋਰ ਨੁਕਸਾਨ ਕਰਦਾ ਹੈ, ਜਿੰਨਾ ਕੁ ਕਰ ਸਕਦਾ ਹੈ।
ਸੋ ਇਹ ਸਾਨੂੰ ਭਰਮ ਨੇ ਬੜੇ ਵੱਡੇ ਵੱਡੇ ਕਿ ਅਸੀਂ ਦੁੱਖ ਦੂਰ ਕਰਤਾ, ਅਸੀਂ ਤਾਂ ਕਤਲ ਕਰਤਾ, ਜਾਂ ਅਸੀਂ ਆਪਣੇ ਆਪ ਨੂੰ ਮਾਰਤਾ ਵੀ ਹੁਣ ਸੁਖੀ ਹੋ ਜਾਵਾਂਗੇ, ਸਾਰੇ ਚਿੰਤਾਵਾਂ, ਜਿਹੜਾ ਅਸੀਂ ਕਰਜ਼ਾ ਦੇਣਾ ਹੈ ਜਾਂ ਸਾਡੇ ਦੁਸ਼ਮਣ ਹੈ, ਸਭ ਅਸੀਂ ਖਤਮ ਹੋ ਜਾਣਗੇ। ਇਹ ਭਰਮ ਹੈ ਪਿਆਰਿਓ, ਇਹ ਬੜਾ ਵੱਡਾ ਭਰਮ ਹੈ। ਸਾਨੂੰ ਦੱਸਿਆ ਨਹੀਂ ਕਿਸੇ ਨੇ। ਆਹ ਜਿਹੜੇ ਬਣੇ ਫਿਰਦੇ ਆ ਪ੍ਰਚਾਰਕ, ਇਹ ਕੀ ਦੱਸਣਗੇ? ਇਹ ਕੀ ਦੱਸਣਗੇ ਸਾਨੂੰ? ਇਹਨਾਂ ਦੀਆਂ ਆਪਣੀਆਂ ਚਿੰਤਾਵਾਂ ਖਤਮ ਨਹੀਂ ਹੁੰਦੀਆਂ। ਮੇਰੀ ਗੱਦੀ ਚਲੀ ਗਈ, ਮੇਰਾ ਅਹੁਦਾ ਚਲਿਆ ਗਿਆ, ਮੇਰੀ ਜਥੇਦਾਰੀ ਚਲੀ ਨਾ ਜਾਵੇ ਕਿਤੇ। ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਵਿਉਂਤਾਂ ਬਣਾਉਂਦੇ ਨੇ ਕਿ ਜਿਹੜਾ ਅਹੁਦਾ ਮਿਲਿਆ ਹੈ, ਇਹ ਚਲਿਆ ਨਾ ਜਾਵੇ ਕਿਤੇ। ਪਹਿਲਾਂ ਅਹੁਦੇ ਵਾਸਤੇ ਹੱਥ ਪੈਰ ਮਾਰਨੇ, ਫਿਰ ਅਹੁਦਾ ਮਿਲ ਜਾਣਾ, ਖੁਸ਼ੀ ਹੋ ਜਾਣੀ, ਫਿਰ ਉਹਦੀ ਚਿੰਤਾ ਹੋ ਜਾਣੀ, ਚਲਿਆ ਨਾ ਜਾਵੇ। ਦੱਸੋ, ਸੱਚ ਕਿੱਥੋਂ ਪ੍ਰਗਟ ਹੋ ਜਾਏਗਾ? ਸੱਚ ਕੌਣ ਬੋਲ ਦੇਗਾ? ਸੱਚ ਬੋਲੇਗਾ ਬੇਪਰਵਾਹ, ਜਿਹਨੇ ਸੰਸਾਰ ਵੱਲ ਪਿੱਠ ਕਰ ਲਈ, ਜਿਹਨੇ ਅਹੁਦਿਆਂ ਵੱਲ ਪਿੱਠ ਕਰ ਲਈ, ਉਹ ਸੱਚ ਬੋਲੇਗਾ। ਪਹਿਲੀ ਗੱਲ ਤਾਂ ਉਹ ਬੋਲਦਾ ਹੀ ਨਹੀਂ, ਚੁੱਪ ਕਰ ਜਾਂਦਾ। ਜਿਹਦੇ ਉੱਤੇ ਕਿਰਪਾ ਹੋ ਗਈ, ਜਿਹੜਾ ਪੂਰੇ ਗੁਰੂ ਦੀ ਸ਼ਰਨੀ ਪੈ ਗਿਆ, ਜਿਹਦੇ ਅੰਦਰ ਗੁਰਬਾਣੀ ਵਸ ਗਈ, ਜਿਹਦੇ ਅੰਦਰ ਗੁਰੂ ਦਾ ਪਿਆਰ ਵਸ ਗਿਆ, ਉਹ ਤਾਂ ਚੁੱਪ ਕਰ ਜਾਂਦਾ। ਉਹ ਤਾਂ ਕਹਿੰਦਾ, ਮੈਂ ਤਾਂ ਫਸ ਗਿਆ ਸੀ, ਮੈਨੂੰ ਤਾਂ ਮਸਾਂ ਕੱਢਿਆ ਗੁਰੂ ਨੇ। ਉਹ ਤਾਂ ਚੁੱਪ ਕਰ ਜਾਂਦਾ। ਉਹਦੀ ਤਾਂ ਸਮਾਧੀ ਲੱਗ ਜਾਂਦੀ ਹੈ, ਕਹਿੰਦੇ ਆ। ਸਮਾਧੀ ਦਾ ਮਤਲਬ ਕੀ ਹੁੰਦਾ? ਸਮਾਧੀ ਦਾ ਮਤਲਬ ਇਹ ਨਹੀਂ ਕਿ ਅੱਖਾਂ ਮੀਚ ਕੇ ਬੈਠੇ ਰਹਿਣਾ। ਸਮਾਧੀ ਦਾ ਮਤਲਬ ਸਮਾਧਾਨ ਹੋ ਗਿਆ ਉਹਦਾ, ਉਹਦੇ ਸਾਰੇ ਸਵਾਲ ਖਤਮ ਹੋ ਗਏ, ਉਹਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਗਈਆਂ, ਉਹਦੇ ਸਾਰੇ ਭਰਮ ਖਤਮ ਹੋ ਗਏ, ਉਹਦਾ ਦੁੱਖ ਖਤਮ ਹੋ ਗਿਆ, ਉਹ ਚੁੱਪ ਕਰ ਗਿਆ। ਉਹਨੂੰ ਪਤਾ ਲੱਗ ਗਿਆ ਕਿ ਕਰਤਾ ਹੈ ਇੱਥੇ, ਮੈਂ ਉਹਦੀ ਕਿਰਤ ਹਾਂ, ਮੇਰਾ ਵੱਸ ਨਹੀਂ ਚੱਲਦਾ, ਕਰਤਾ ਹੈ, ਉਹ ਆਪਣਾ ਹੁਕਮ ਚਲਾ ਰਿਹਾ। ਉਹ ਚੁੱਪ ਕਰ ਜਾਂਦਾ ਹੈ। ਸਭ ਤੋਂ ਵੱਡੀ ਉਸਤਤ ਕਰਨੀ ਉਸ ਕਰਤੇ ਦੀ ਚੁੱਪ ਕਰ ਜਾਣਾ ਹੈ। ਗੁਣ ਗਾਉਣੇ ਬਹੁਤ ਵੱਡੀ ਬਾਤ ਹੈ, ਉਹਦੇ ਗੁਣ ਗਾਉਣੇ, ਗੁਣ ਗਾਉਂਦੇ ਰਹਿਣਾ ਗੁਰਬਾਣੀ ਰਾਹੀਂ, ਕੀਰਤਨ ਰਾਹੀਂ, ਕਥਾ ਰਾਹੀਂ ਉਹਦੇ ਗੁਣ ਗਾਉਣੇ ਬਹੁਤ ਵੱਡੀ ਬਖਸ਼ਿਸ਼ ਹੈ। ਪਰ ਸਭ ਤੋਂ ਵੱਡੇ ਗੁਣ ਗਾਉਣੇ ਉਹਦੇ ਇਹੀ ਹੈ ਕਿ ਚੁੱਪ ਹੀ ਕਰ ਜਾਣਾ ਕਿ ਮਹਾਰਾਜ, ਮੈਂ ਤੇਰੇ ਗੁਣ ਗਾ ਹੀ ਨਹੀਂ ਸਕਦਾ, ਤੇਰੇ ਗੁਣ ਬਹੁਤੇ, ਮੈਂ ਏਕ ਨਾ ਜਾਣਿਆ। ਚੁੱਪ ਕਰ ਜਾਣਾ, ਚੁੱਪ ਹੀ ਕਰਕੇ ਉਹਦੇ ਵਿੱਚ ਲੀਨ ਹੀ ਹੋ ਜਾਣਾ। ਪਰ ਫਿਰ ਗੁਰੂ ਇਹਨੂੰ ਕਹਿੰਦਾ ਕਿ ਤੂੰ ਚੁੱਪ ਕਰਕੇ ਬੈਠਣਾ ਨਹੀਂ ਹੈ, ਤੂੰ ਜੋਗੀਆਂ ਵਾਂਗੂ, ਸਿੱਧਾਂ ਵਾਂਗੂ ਚੁੱਪ ਕਰਕੇ ਜਾ ਕੇ ਪਹਾੜਾਂ 'ਚ ਨਹੀਂ ਬਹਿ ਕੇ ਲੁੱਕ ਕੇ ਬਹਿ ਜਾਣਾ ਨਾ। ਜੋ ਤੂੰ ਆਨੰਦ ਮਾਣਿਆ ਹੈ, ਹੁਣ ਇਹਨੂੰ ਅੱਗੇ ਤੂੰ ਸੰਗਤਾਂ ਵਿੱਚ ਇਹਦੀ ਵਿਚਾਰ ਕਰ। ਜਨ ਨਾਨਕ ਧੂੜ ਵੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਜਿਹੜਾ ਤੈਨੂੰ ਆਨੰਦ ਬਣਿਆ, ਉਹਦੀ ਵਿਚਾਰ ਹੁਣ ਤੂੰ ਜਗਿਆਸੂਆਂ ਨਾਲ ਕਰ, ਜਿਹੜੇ ਲੋੜਵੰਦ ਨੇ, ਜਿਹੜੇ ਭੱਜੇ ਫਿਰਦੇ ਨੇ, ਜਿਹੜੇ ਦੌੜੇ ਫਿਰਦੇ ਨੇ ਅਗਿਆਨ ਵਿੱਚ, ਜਿਹੜੇ ਟਿਕ ਕੇ ਨਹੀਂ ਬਹਿ ਰਹੇ। ਹੁਣ ਪਿਆਰਿਓ, ਜੋ ਅਸੀਂ ਵੇਖਦੇ ਹਾਂ ਹਰ ਰੋਜ਼ ਇਸ ਸੰਸਾਰ 'ਚ, ਜਿਹੜੇ ਕਹਿੰਦੇ ਰੱਬ ਦੀ ਗੱਲ ਕਰ, ਰੱਬ ਦੀ ਗੱਲ ਤਾਂ ਹੁਣ ਰਹਿ ਹੀ ਨਹੀਂ ਗਈ ਪਿਆਰਿਓ, ਚਮਤਕਾਰਾਂ ਦੀਆਂ ਗੱਲਾਂ ਹੋਣ ਲੱਗ ਗਈਆਂ। ਆਹ ਚਮਤਕਾਰ ਕੀਤਾ ਸਾਡੇ ਸੰਤਾਂ ਨੇ, ਸਾਡੇ ਸੰਤਾਂ ਨੇ ਆਹ ਚਮਤਕਾਰ ਕੀਤਾ। ਪਿਆਰਿਓ, ਚਮਤਕਾਰ ਜਿਹੜੇ ਨੇ, ਇਹ ਰੂਹਾਨੀਅਤ ਨਹੀਂ ਹੈ, ਇਹ ਤਾਂ ਮਾਇਆ ਹੈ। ਇਹ ਮਾਇਆ ਦੀਆਂ ਸ਼ਕਤੀਆਂ ਨੇ, ਸਿੱਧੀਆਂ ਨੇ, ਰਿੱਧੀਆਂ ਨੇ, ਇਹ ਰੁਕਾਵਟ ਹੈ ਬੜੀ ਵੱਡੀ। ਉਹ ਤਾਂ ਲੋੜਵੰਦ ਕਿਸੇ ਦਾ ਭਲਾ ਕਰਨ ਵਾਸਤੇ ਮਹਾਂਪੁਰਸ਼ ਉਹਨੂੰ ਬਚਨ ਕਰ ਦਿੰਦੇ ਨੇ, ਠੀਕ, ਉਹਦਾ ਕੰਮ ਹੋ ਗਿਆ ਵਿਚਾਰੇ ਦਾ। ਉਹ ਲੋੜਵੰਦ ਸੀ, ਉਹ ਦੁਖੀ ਸੀ। ਉਹ ਮਹਾਂਪੁਰਸ਼ ਸਮਰੱਥ ਹੋਇਆ ਕਰਦੇ ਆ, ਸਰਵੱਗ ਹੋਇਆ ਕਰਦੇ ਆ। ਉਹ ਦਇਆ 'ਚ ਆ ਕੇ ਉਹ ਕੋਈ ਬਚਨ ਕਰਤਾ, ਉਹਦਾ ਕੰਮ ਠੀਕ ਹੋ ਗਿਆ, ਦੁੱਖ ਦੂਰ ਹੋ ਗਿਆ। ਉਹ ਆਸੇ-ਪਾਸੇ ਵਾਲੇ ਜਿਹੜੇ ਸੇਵਾਦਾਰ ਆ, ਉਹ ਗੱਲ ਚੱਕ ਲੈਂਦੇ ਨੇ ਜੀ, ਉਹ ਫਿਰ ਐ ਚਮਤਕਾਰ ਹੋਇਆ ਜੀ, ਫਿਰ ਐ ਦੁਨੀਆ ਵੀ ਖੁਸ਼ ਹੋਈ ਜਾਂਦੀ ਆ ਵੀ ਹਾਂ ਜੀ, ਹਾਂ ਜੀ। ਪਿਆਰੋ, ਇਹ ਤਾਂ ਇੱਕ ਗੁਰੂ ਨਾਨਕ ਦੇ ਘਰ ਵਿੱਚ, ਇੱਕ ਦਇਆ ਦੇ ਘਰ 'ਚ ਆ ਕੇ ਕਿਸੇ ਦਾ ਭਲਾ ਕਰ ਦੇਣਾ, ਇਹ ਰੌਲਾ ਨਹੀਂ ਪਾਇਆ ਜਾਂਦਾ ਇਸ ਚੀਜ਼ ਦਾ। ਉਹ ਰੌਲਾ ਪਾਉਣ ਵਾਲੇ ਕੀ ਦੱਸਣਾ ਚਾਹੁੰਦੇ ਆ? ਉਹ ਕਹਿੰਦੇ ਜੀ ਸਾਡੇ ਸੰਤ ਵੱਡੇ ਸੀ। ਉਹ ਦੂਜਾ ਫਿਰ ਕਹਿੰਦਾ ਨਹੀਂ, ਸਾਡੇ ਸੰਤ ਵੱਡੇ ਸੀ। ਇਸੇ ਚੱਕਰ ਵਿੱਚ ਇਹਨੂੰ ਮਾਇਆ ਕਹਿੰਦੇ ਨੇ, ਆਹੀ ਮਾਇਆ ਹੈ। ਉਹ ਇਹ ਭੁੱਲ ਜਾਂਦੇ ਆ, ਇਹ ਭੁੱਲ ਜਾਂਦੇ ਆ ਕਿ ਇੱਥੇ ਕਰਤਾ ਕੋਈ ਹੈਗਾ। ਉਹ ਕਹਿੰਦੇ ਸਭ ਤੇ ਵੱਡਾ ਸਤਿਗੁਰੂ ਨਾਨਕ। ਜੇ ਗੁਰੂ ਨਾਨਕ ਨੂੰ ਸਭ ਤੋਂ ਵੱਡਾ ਕਹਿ ਦਈਏ ਤਾਂ ਗੁਰੂ ਨਾਨਕ ਕਹਿੰਦਾ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਉਹ ਕਹਿੰਦਾ ਮੈਂ ਤੇਰਾ ਅੰਤ ਨਹੀਂ ਜਾਣ ਸਕਦਾ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਮੈਂ ਤੇਰਾ ਅੰਤ ਨਹੀਂ ਜਾਣ ਸਕਦਾ ਪਰਮੇਸ਼ਰ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ। ਉਹ ਉਹਦੀ ਕਰਤੇ ਦੀ ਉਸਤਤ ਕਰਦੇ ਨੇ।
ਗੁਰੂ ਕਹਿੰਦਾ ਮੈਂ ਤੇਰਾ ਅੰਤ ਨਹੀਂ ਜਾਣ ਸਕਦਾ। ਤੋ ਅਸੀਂ ਕਹਿੰਦੇ ਆ ਸਾਡੇ ਆਹ ਕਰਤਾ ਜੀ, ਆਹ ਕਰਤਾ। ਚੁੱਪ ਰਹਿਣਾ ਚਾਹੀਦਾ ਪਿਆਰਿਓ, ਉਹ ਤਾਂ ਭਲਾ ਕਰਤਾ। ਦਾਸ ਨੇ ਬਹੁਤ ਦੇਖੇ ਨੇ ਮਹਾਂਪੁਰਸ਼ਾਂ ਕੋਲ ਰਹਿ ਕੇ, ਬੜਾ ਕੁਛ ਹੁੰਦਾ। ਉਹ ਇੱਕ ਭਲੇ ਵਾਸਤੇ ਹੁੰਦਾ, ਦਿਖਾਵੇ ਵਾਸਤੇ ਨਹੀਂ ਹੋਇਆ ਕਰਦਾ। ਉਹ ਅਸਲੀ ਰੂਹਾਨੀਅਤ ਇਹ ਹੈ ਕਿ ਉਹਦੇ ਭਾਣੇ ਵਿੱਚ ਆ ਜਾਣਾ, ਉਸ ਕਰਤੇ ਦੇ ਗੁਣ ਗਾਉਂਦੇ ਰਹਿਣਾ, ਉਸ ਕਰਤੇ ਨੂੰ ਧਿਆਉਂਦੇ ਰਹਿਣਾ ਆਪਣੇ ਅੰਦਰ, ਉਹਦਾ ਨਾਮ ਜਪਦੇ ਰਹਿਣਾ। ਜੇ ਧਿਆਨ ਕਰਨਾ ਨਹੀਂ ਆਉਂਦਾ, ਧਿਆਨ ਲਾਉਣਾ ਨਹੀਂ ਆਉਂਦਾ, ਤਾਂ ਉਹਦਾ ਫਿਰ ਜ਼ੁਬਾਨ ਨਾਲ ਜਪ ਲਓ ਭਾਈ, ਹੋਰ ਕੀ ਹੈ। ਮਾਲਾ ਨਾਲ ਜਪ ਲਓ, ਉਹਨੂੰ ਯਾਦ ਰੱਖੋ। ਔਖਾ ਇੰਨਾ ਨਹੀਂ ਹੈ। ਅਸੀਂ ਕਿਹੜਾ ਕੋਈ ਵਿਖਾਵੇ ਕਰਨੇ ਨੇ। ਅੱਜ ਜਿਹੜਾ ਵੀ ਕੋਈ ਬੋਲਦਾ ਹੈ, ਕੋਈ ਗੁਰਸਿੱਖ ਬੋਲਦਾ ਹੈ ਸੋਸ਼ਲ ਮੀਡੀਆ ਉੱਤੇ, ਉਹਦੀਆਂ ਐਡੀਆਂ ਐਡੀਆਂ ਲਾਈਨਾਂ ਲਿਖ ਕੇ ਪਾ ਦਿੰਦੇ ਨੇ ਜੀ, ਇਹਨੂੰ ਆਹ ਹੋਇਆ, ਫਿਰ ਇਹਨੂੰ ਇੱਥੇ ਇਹਦਾ ਇੰਨਾ ਕੁਛ ਦਿਸਿਆ, ਇਹਨੂੰ ਉਹ ਦਿਸਿਆ, ਇਹਨੂੰ ਆਹ ਦਿਸਿਆ। ਉਹਦਾ ਸਾਰਾ ਹੀ ਐਂ ਕਹਿ ਲਓ ਵੀ ਬੇੜਾ ਗਰਕ। ਉਹ ਛੁਪਾ ਲਿਆ ਕਰਦੇ ਸੀ, ਜਿੰਨੀ ਪਾਇਆ ਤਿੰਨੀ ਛੁਪਾਇਆ। ਅੱਜ ਕੱਲ੍ਹ ਤਾਂ ਵਿਖਾਵਾ ਹੋ ਰਿਹਾ ਹੈ, ਦੁੱਖ ਦੂਰ ਨਹੀਂ ਹੋ ਰਿਹਾ ਕਿਸੇ ਦਾ, ਚਿੰਤਾਵਾਂ ਦੂਰ ਨਹੀਂ ਹੋ ਰਹੀਆਂ। ਮਨ ਸ਼ਾਂਤ ਹੋ ਗਿਆ? ਨਹੀਂ ਹੋਇਆ। ਤਾਂ ਹੀ ਤਾਂ ਭੱਜੇ ਫਿਰਦੇ ਆ ਚੈਨਲਾਂ ਉੱਤੇ ਵੀ ਮੇਰੀ ਉਹ ਇੰਟਰਵਿਊ ਕਰੇ, ਮੇਰੀ ਉਹ ਇੰਟਰਵਿਊ ਕਰੇ। ਇਹਦਾ ਇੱਥੋਂ ਦਿਸ ਜਾਂਦਾ ਹੈ ਕਿ ਅਜੇ ਮਨ ਸ਼ਾਂਤ ਨਹੀਂ ਹੋਇਆ, ਅਜੇ ਇੱਛਾਵਾਂ ਸ਼ਾਂਤ ਨਹੀਂ ਹੋਈਆਂ, ਅਜੇ ਵਿਚਾਰ ਸ਼ਾਂਤ ਨਹੀਂ ਹੋਈ, ਅਜੇ ਫੁਰਨੇ ਸ਼ਾਂਤ ਨਹੀਂ ਹੋਏ। ਜਿਹਦਾ ਫੁਰਨਾ ਸ਼ਾਂਤ ਹੋ ਗਿਆ, ਮਨ ਸ਼ਾਂਤ ਆ ਗਿਆ, ਤ੍ਰਿਪਤ ਹੋ ਗਿਆ, ਇੱਛਾਵਾਂ ਦਬ ਗਈਆਂ, ਇੱਛਾਵਾਂ ਰਹੀ ਪੂਰੀਆਂ ਗਈਆਂ, ਉਹ ਤਾਂ ਚੁੱਪ 'ਚ ਚਲਿਆ ਜਾਂਦਾ। ਉਹ ਕਹਿੰਦਾ ਮੇਰੇ ਕੋਲੇ ਕੋਈ ਆਵੇ ਹੀ ਨਾ। ਉਹ ਉਸ ਮਹਾਨ ਚੁੱਪ 'ਚ, ਆਨੰਦ 'ਚ, ਸਰੂਰ 'ਚ, ਖੁਮਾਰੀ 'ਚ ਖੋ ਜਾਂਦਾ ਹੈ। ਉਹਨੂੰ ਪਤਾ ਹੀ ਨਹੀਂ ਲੱਗਦਾ ਸਮਾਂ ਕਿਵੇਂ ਲੰਘੀ ਜਾ ਰਿਹਾ ਹੈ। ਪਰ ਉਹ ਆਪਣੇ ਗੁਰੂ ਦੀ, ਆਪਣੇ ਮੁਰਸ਼ਿਦ ਦੀ, ਆਪਣੇ ਮਹਾਂਪੁਰਸ਼ਾਂ ਦੇ ਬਚਨਾਂ ਦੀ ਕਮਾਈ ਕਰਦਾ ਹੋਇਆ ਉਹ ਫਿਰ ਸੇਵਾ 'ਚ ਜੁੜ ਜਾਂਦਾ ਹੈ। ਅਸਲੀ ਸੇਵਾ ਉਦੋਂ ਹੀ ਸ਼ੁਰੂ ਹੁੰਦੀ ਪਿਆਰਿਓ, ਜਦੋਂ ਇਹਨੂੰ ਅਨੁਭਵ ਹੋ ਜਾਵੇ, ਗੁਰੂ ਕਿਰਪਾ ਕਰ ਦੇਵੇ, ਸੰਤ ਮਹਾਂਪੁਰਸ਼ ਕਿਰਪਾ ਕਰ ਦੇਵੇ, ਉਸ ਤੋਂ ਬਾਅਦ ਹੀ ਸੇਵਾ ਤੇ ਯਾਦ ਸ਼ੁਰੂ ਹੁੰਦੀ ਹੈ ਅਸਲੀ। ਉਸ ਤੋਂ ਪਹਿਲਾਂ ਤਾਂ ਬਸ ਧੱਕੇ ਹੀ ਹੋਇਆ ਕਰਦੇ ਆ।
ਓਨਾ ਚਿਰ ਨਿਸ਼ਕਾਮ ਭਗਤੀ ਨਹੀਂ ਹੁੰਦੀ, ਨਿਸ਼ਕਾਮ ਸੇਵਾ ਨਹੀਂ ਹੁੰਦੀ, ਜਿੰਨਾ ਚਿਰ ਕੁਝ ਦੇਖ ਨਹੀਂ ਲੈਂਦਾ, ਗੁਰੂ ਦਿਖਾ ਨਹੀਂ ਦਿੰਦਾ ਉਹਨੂੰ ਕੁਝ, ਝਲਕ ਦਿਖਾ ਨਹੀਂ ਦਿੰਦਾ। ਤਾਂ ਹੀ ਰਵਿਦਾਸ ਭਗਤ ਨੇ ਕਿਹਾ ਸੀ, ਇੱਕ ਛਿਨ ਦਰਸ਼ ਦਿਖਾਏ ਜੀ। ਇੱਕ ਛਿਨ ਨਾਲ ਕੀ ਬਣਦਾ? ਇੱਕ ਛਿਨ ਨਾਲ ਸੇਵਾ ਸ਼ੁਰੂ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਕਿ ਮੈਂ ਨਹੀਂ ਹਾਂ, ਕਰਤਾ ਪੁਰਖ ਹੈ। ਫਿਰ ਇਹ ਦਿਲੋਂ ਅੰਦਰੋਂ ਪਿਆਰ ਨਾਲ ਸੇਵਾ ਕਰਦਾ, ਜਿੰਨੀ ਕਰੇਗਾ। ਜੇ ਨਹੀਂ ਹੋਏਗੀ, ਨਹੀਂ ਕਰੇਗਾ। ਕੋਈ ਭਰਮ ਵੀ ਨਹੀਂ ਉਹਨੂੰ ਹੈ ਵੀ ਦੁਨੀਆ ਇੰਨੀ ਸੇਵਾ ਭੱਜ ਭੱਜ ਕਰਦੀ ਆ, ਮੈਂ ਵਿਹਲਾ ਬੈਠਾ, ਕੋਈ ਭਰਮ ਨਹੀਂ ਹੈ। ਉਹਨੂੰ ਪਤਾ ਹੈ ਜਿੰਨੀ ਕਰੇਗਾ, ਉਹ ਪਤਾ ਹੈ ਉਹਨੂੰ ਕਿ ਕੌਣ ਸੇਵਾ ਕਰ ਰਿਹਾ ਹੈ, ਕੌਣ ਕਰਾ ਰਿਹਾ ਹੈ, ਇਹ ਸਰੀਰ ਕਿਹਦੇ ਹੁਕਮ ਚੱਲ ਰਿਹਾ ਹੈ। ਸੋ ਪਿਆਰਿਓ, ਦਾਸ ਇਹੀ ਵਿਚਾਰ ਕਰਨੀ ਚਾਹੁੰਦਾ ਹੈ ਕਿ ਜਿਹੜੇ ਤਾਂ ਅੱਖਾਂ ਤੇ ਪੱਟੀਆਂ ਬੰਨ੍ਹੀਆਂ ਹੋਈਆਂ ਮਾਇਆ ਦੀ, ਉਹ ਤਾਂ ਦੁਖੀ ਰਹਿਣਗੇ ਹੀ ਰਹਿਣਗੇ। ਉਹ ਤਾਂ ਖੁਦਕੁਸ਼ੀਆਂ ਵੀ ਕਰਨਗੇ, ਕਤਲ ਵੀ ਕਰਨਗੇ, ਧੋਖੇ ਵੀ ਕਰਨਗੇ, ਠੱਗੀਆਂ ਵੀ ਕਰਨਗੇ, ਲੋਕਾਂ ਦੇ ਪੈਸੇ ਵੀ ਦੱਬ ਲੈਣਗੇ, ਹੱਕ ਵੀ ਦੱਬ ਲੈਣਗੇ, ਜ਼ਮੀਨਾਂ ਵੀ ਦੱਬ ਲੈਣਗੇ, ਸਭ ਕੁਝ ਹੋਊਗਾ। ਔਰ ਹਰ ਇੱਕ ਕਰਮ ਦਾ ਇਹ ਤੋਂ ਹਿਸਾਬ ਲਿਆ ਜਾਏਗਾ। ਕੋਈ ਵੀ ਕਰਮ ਐ ਨਹੀਂ ਜਾਂਦਾ। ਭੋਗੇ ਬਿਨ ਭਾਗੈ ਨਹੀਂ, ਕਰਮ ਗਤੀ ਬਲਵਾਨ। ਇਹਨੂੰ ਇੱਕ ਇੱਕ ਕਰਮ ਦਾ ਜਨਮਾਂ ਜਨਮਾਂ 'ਚ ਲੇਖਾ ਦੇਣਾ ਪੈਂਦਾ ਹੈ। ਕੁਦਰਤ ਇਹ ਤੋਂ ਉਹਦਾ ਹਿਸਾਬ ਕਿਤਾਬ ਲੈਂਦੀ ਹੈ, ਇਹਨੂੰ ਬੜਾ ਕੁਝ ਸਿਖਾਉਂਦੀ ਹੈ ਉਸ ਕਰਮ ਦੇ ਰਾਹੀਂ। ਨਿਸ਼ਕਰਮ ਹੋ ਜਾਣਾ, ਜਿਹਨੂੰ ਕਹਿੰਦੇ ਭਾਣੇ 'ਚ ਆ ਜਾਣਾ। ਭਾਣੇ 'ਚ ਆ ਜਾਣਾ ਕੀ ਹੋਏਗਾ? ਜਿਹੜੇ ਇਹਦੇ ਕਰਮ ਇਹਦੇ ਤੇ ਅਸਰ ਕਰਦੀ ਹੈ ਕੁਦਰਤ ਸਮੇਂ-ਸਮੇਂ ਤੇ, ਇਹਨੂੰ ਕਰਮ ਭੁਗਤਾਉਂਦੀ ਹੈ। ਇੱਕ ਤਾਂ ਇਹ ਉਹਦਾ ਰਿਐਕਸ਼ਨ ਨਹੀਂ ਕਰੇਗਾ। ਇਹ ਧਿਆਨ ਨਾਲ ਸੁਣਿਓ ਪਿਆਰਿਓ, ਭਾਣੇ ਵਿੱਚ ਆਉਣ ਨਾਲ ਹੁੰਦਾ ਕੀ ਹੈ? ਜਿਹੜੇ ਇਹਦੇ ਨਾਲ ਕਰਮ ਆਏ ਨੇ, ਪ੍ਰਾਲਬਧ ਕਰਮ ਆਏ ਨੇ, ਕਿਉਂਕਿ ਇਹ ਕਰਮ ਕਰਨ ਵਾਸਤੇ ਸੁਤੰਤਰ ਵੀ ਹੈ ਤੇ ਕਰਮ ਭੋਗਦਾ ਵੀ ਹੈ। ਪਿਛਲੇ ਇਹ ਜਨਮ 'ਚ ਜਿਹੜਾ ਇਹਨੂੰ ਮਨੁੱਖਾ ਜਨਮ ਮਿਲਿਆ ਹੈ, ਇਹਦੇ ਵਾਸਤੇ ਇਹ ਕਰਮ ਕਰਨ ਵਿੱਚ ਸੁਤੰਤਰ ਵੀ ਹੈ, ਆਜ਼ਾਦ ਵੀ ਹੈ। ਤੇ ਇਹ ਪ੍ਰਾਲਬਧ ਅਧੀਨ ਪੁਰਾਣੇ ਜਿਹੜੇ ਕਰਮ ਇਹਦੇ ਨਾਲ ਆਏ ਨੇ, ਪ੍ਰਾਲਬਧ ਕਰਮ, ਉਹ ਭੋਗਦਾ ਵੀ ਹੈ। ਜਦੋਂ ਇਹ ਭਾਣੇ 'ਚ ਆ ਜਾਏਗਾ ਤਾਂ ਇਹ ਉਹਨਾਂ ਕਰਮਾਂ ਦਾ ਜਿਹੜਾ ਭੋਗੇਗਾ, ਇਹਦੇ ਨਾਲ ਧੋਖੇ ਹੋਣਗੇ, ਇਹਦੇ ਨਾਲ ਠੱਗੀਆਂ ਹੋਣਗੀਆਂ, ਇਹਨੂੰ ਦੁੱਖ ਆਏਗਾ, ਇਹਦਾ ਐਕਸੀਡੈਂਟ ਹੋਏਗਾ, ਇਹ ਕਿਸੇ ਦਾ ਵੀ ਰਿਐਕਸ਼ਨ ਨਹੀਂ ਕਰੇਗਾ, ਇਹ ਸਹਿਜ 'ਚ ਰਹੇਗਾ।
ਨਵਾਂ ਕਰਮ ਨਹੀਂ ਬਣਾਏਗਾ, ਉਹਨੂੰ ਕਰਮ ਸਮਝ ਕੇ ਭੋਗ ਲਏਗਾ, ਉਹਦਾ ਰਿਐਕਸ਼ਨ ਨਹੀਂ ਕਰੇਗਾ। ਦੂਸਰਾ, ਜਿਹੜਾ ਕਰਮ ਕਰਨ ਵਾਸਤੇ ਆਜ਼ਾਦ ਹੈ, ਉਹਦੇ ਵਾਸਤੇ ਫਿਰ ਇਹ ਕਰਮ ਗੁਰੂ ਦੇ ਕਹੇ ਅਨੁਸਾਰ ਕਹੇਗਾ, ਜਿਹਦੀ ਸ਼ਰਨ ਚ ਆਇਆ ਹੋਇਆ ਹੈ, ਜਿਹਦੀ ਸ਼ਰਨ ਚ ਆਇਆ, ਜਿਹਦੀ ਰਜ਼ਾ ਚੱਲ ਰਿਹਾ ਹੈ, ਉਹ ਗੁਰੂ ਦੇ ਕਹੇ ਮੁਤਾਬਕ ਕਰਮ ਕਰੇਗਾ। ਉਹ ਕਰਮ ਕਿਹੜੇ ਨੇ? ਉਹ ਸ਼ੁਭ ਕਰਮ ਨੇ, ਭਗਤੀ ਹੈ, ਪਿਆਰ ਹੈ, ਸਿਮਰਨ ਹੈ, ਸੰਤੋਖ ਰੱਖਦਾ ਹੈ, ਦਇਆ ਰੱਖਦਾ ਹੈ। ਇਹ ਰੱਬੀ ਗੁਣ ਨੇ। ਇਹਨਾਂ ਨੇ ਇਹਨੂੰ ਉਸ ਆਨੰਦ 'ਚ ਲੈ ਜਾਣਾ ਹੈ। ਰਿਐਕਸ਼ਨ ਨਹੀਂ ਕਰੇਗਾ, ਨਵਾਂ ਕਰਮ ਨਹੀਂ ਬਣੇਗਾ। ਪਿਆਰੋ, ਮਾਰਗ ਬਹੁਤ ਔਖਾ ਹੈ। ਮਾਇਆ ਤੋਂ ਕਰਮ ਕਰਾਉਂਦੀ ਹੈ, ਅਗਿਆਨ ਤੋਂ ਕਰਮ ਕਰਾਉਂਦਾ ਹੈ, ਰਿਐਕਸ਼ਨ ਕਰਾਉਂਦਾ ਹੈ, ਵੱਡੇ ਵੱਡੇ ਰਿਐਕਸ਼ਨ ਕਰਾਉਂਦਾ ਹੈ ਤੋਂ ਅਗਿਆਨ ਫਸ ਜਾਂਦਾ ਹੈ ਹੋਰ ਕਰਮਾਂ 'ਚ। ਪਰ ਜਦੋਂ ਇਹ ਪੂਰੇ ਗੁਰੂ ਦੀ ਸ਼ਰਨ 'ਚ ਮਹਾਂਪੁਰਸ਼ਾਂ ਦੀ ਬਚਨ ਸੁਣਦਾ ਹੈ, ਗੁਰਬਾਣੀ ਨੂੰ ਬੜੇ ਧਿਆਨ ਨਾਲ ਵਿਚਾਰ ਕੇ ਅੰਦਰ ਵਸਾਉਂਦਾ ਹੈ, ਫਿਰ ਇਹਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਇੱਥੇ ਹੁਕਮ ਦੀ ਖੇਲ ਹੋ ਰਹੀ ਹੈ, ਤੋ ਮੈਂ ਹੁਕਮ ਦੇ ਅੰਦਰ ਹਾਂ, ਕਿਸੇ ਹੁਕਮ ਦੇ ਅੰਦਰ ਹਾਂ ਮੈਂ, ਫਿਰ ਰਿਐਕਸ਼ਨ ਨਹੀਂ ਕਰਦਾ। ਇਹ ਉਸ ਹੁਕਮ ਨੂੰ ਖਿੜੇ ਮੱਥੇ ਮੰਨ ਲੈਂਦਾ ਤੇ ਅੱਗੇ ਵਾਸਤੇ ਇਹ ਸ਼ੁਭ ਕਰਮ ਕਰਦਾ, ਸੰਤੋਖ ਧਾਰਨ ਕਰ ਲੈਂਦਾ, ਉਹਦੇ ਗੁਣ ਗਾਉਂਦਾ ਹੈ। ਇਹ ਤਾਂ ਇਹਦੇ ਨਿਕਲਣ ਦਾ ਜ਼ਰੀਆ ਹੈ ਇਸ ਮਾਇਆ ਦੀ ਖੇਲ ਚੋਂ। ਨਹੀਂ ਤਾਂ ਪਿਆਰਿਓ, ਇਹ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਜਿਹਨੂੰ ਕਲਯੁਗ ਕਹਿੰਦੇ ਨੇ। ਇਹ ਮਾਇਆ ਦੀ ਦੌੜ ਨਿਤ ਨਿਤ ਤੇਜ਼ ਹੁੰਦੀ ਜਾ ਰਹੀ ਹੈ। ਇੱਕ ਦੂਜੇ ਦੇ ਠਿੱਬੀਆਂ ਮਾਰ-ਮਾਰ ਕੇ ਇੱਕ ਦੂਸਰੇ ਨੂੰ ਸਿੱਟਣ ਦੀ ਕੋਸ਼ਿਸ਼ ਕਰਦੇ ਨੇ। ਧਰਮ ਵਾਲੇ ਧਰਮ ਨੂੰ ਪਿੱਛੇ ਸਿੱਟਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਤਾਂ ਆਹ ਛੋਟੇ ਛੋਟੇ ਬੱਚਿਆਂ ਨੂੰ ਕਹਿੰਦੇ ਜੀ ਧਰਮ 'ਚ ਪਾ ਦਿੰਦੇ ਨੇ, ਇਹ ਫਿਰ ਨਾਸਤਕ ਹੋ ਜਾਂਦੇ ਨੇ। ਅੱਜ ਧਰਮ ਨੇ ਸਭ ਤੋਂ ਵੱਧ ਖਿਲਵਾੜ ਕੀਤਾ ਹੋਇਆ। ਇਹ ਜਿਹੜੇ ਜਿਹਨਾਂ ਨੂੰ ਪਤਾ ਨਹੀਂ ਧਰਮ ਕੀ ਹੈ, ਪਰ ਉਹ ਧਰਮ ਦੇ ਅਨੁਯਾਈ ਬਣ ਜਾਂਦੇ ਨੇ। ਪਰ ਉਹ ਕਰਦੇ ਕੀ ਨੇ ਫਿਰ? ਉਹ ਵਿਗਾੜ ਕਰਦੇ ਨੇ। ਕੋਈ ਤਿਉਹਾਰ ਆ ਗਿਆ ਤਾਂ ਰੋੜੇ ਇੱਟਾਂ ਚਲਾ ਚਲਾ ਕੇ, ਦੇਖਣਾ ਨਹੀਂ ਹੈ ਕੁਛ ਵੀ, ਬਸ ਅਸ਼ਾਂਤੀ ਫੈਲਾਉਣੀ ਹੈ। ਕਿਉਂਕਿ ਬੱਚੇ ਦੇ ਹੱਥ ਦੇਤਾ ਇਹਨਾਂ ਨੇ ਧਰਮ ਨੂੰ, ਬੱਚੇ ਦੇ ਹੱਥ ਇਹ ਅਖੌਤੀ ਧਰਮ ਆ ਗਿਆ, ਬੱਚੇ ਦੇ ਹੱਥ ਬਰੂਦ ਆ ਗਿਆ, ਉਹ ਤਾਂ ਅੱਗ ਲਾਏਗਾ ਲਾਏਗਾ। ਧਰਮ ਵੀ ਇੱਕ ਅੱਛੇ ਹਿਰਦੇ ਵਿੱਚ ਜਾ ਕੇ ਪ੍ਰਫੁੱਲਤ ਹੁੰਦਾ ਹੈ ਪਿਆਰਿਓ। ਨਹੀਂ ਤਾਂ ਧਰਮਾਂ ਨੇ ਤਾਂ ਐਡੇ ਐਡੇ ਇੰਨੇ ਇੰਨੇ ਗਲਤ ਕਰਮ ਹੋਏ ਨੇ ਧਰਮਾਂ ਦੇ ਆੜ ਵਿੱਚ, ਉਹ ਆਪਾਂ ਉਸ ਪਾਸੇ ਨਾ ਜਾਈਏ। ਮਨ ਸ਼ਾਂਤ, ਮਨ ਤ੍ਰਿਪਤ, ਸੰਤੋਖ ਆ ਜਾਵੇ, ਧੀਰਜ ਆ ਜਾਵੇ, ਤ੍ਰਿਪਤੀ ਆ ਜਾਵੇ, ਚੁੱਪ ਆ ਜਾਵੇ, ਠਹਿਰਾਓ ਆ ਜਾਵੇ, ਅਚਲ ਹੋ ਜਾਵੇ। ਉਹਦੇ ਨਾਲ ਫਿਰ ਇਹ ਆਪਣੇ ਗੁਰੂ ਦੇ ਕਹੇ ਮੁਤਾਬਕ ਗੁਰਬਾਣੀ ਦਾ ਕੀਰਤਨ ਵੀ ਕਰੇ, ਵਿਚਾਰ ਵੀ ਕਰੇ, ਕਥਾ ਵੀ ਕਰੇ, ਦਾਨ ਵੀ ਕਰੇ, ਪੁੰਨ ਵੀ ਕਰੇ, ਸੇਵਾ ਵੀ ਕਰੇ, ਪਿਆਰ ਚ ਆ ਕੇ ਕਰੇ। ਫਿਰ ਜਿਹੜੇ ਬਿਨਾਂ ਸੋਚੇ ਸਮਝੇ ਦੇਖਾ ਦੇਖੀ ਚ ਕਰਦੇ ਨੇ, ਉਹ ਫਰਸਟ੍ਰੇਟ, ਉਹਨਾਂ ਥਕਾਵਟ ਪੱਲੇ ਪੈਂਦੀ ਹੈ ਉਹਨਾਂ ਨੂੰ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਉਹਨੂੰ ਪਤਾ ਵੀ ਮੈਂ ਕੀਰਤਨ ਕਰੂੰਗਾ ਤਾਂ ਹੀ ਮੇਰਾ ਅਹੁਦਾ ਬਣਿਆ ਰਹੇਗਾ, ਤਾਂ ਹੀ ਸੰਗਤਾਂ ਕਹਿਣਗੀਆਂ ਵੀ ਹਾਂ ਇਹ ਕੀਰਤਨ ਕਰਦਾ, ਆਉਣਗੀਆਂ ਸੰਗਤਾਂ। ਇਹ ਬਚਨ ਪਿਆਰਿਓ ਲਾਹਾ ਲੈਣ ਵਾਸਤੇ ਨੇ। ਦਾਸ ਦਾ ਭਾਵ ਇਹ ਨਹੀਂ ਹੈ ਕਿਸੇ ਨੂੰ ਕੋਈ ਮਨ ਦੁਖਾਉਣਾ। ਇਹ ਤਾਂ ਇਹ ਹੈ ਵੀ ਜਦੋਂ ਅਸੀਂ ਸਭ ਕੁਝ ਜਾਣਦੇ ਹੋਏ ਅਸੀਂ ਧਰਮ ਨੂੰ ਗਲਤ ਪਾਸੇ ਲੈ ਜਾਂਦੇ ਹਾਂ, ਅਸੀਂ ਗੁਰਬਾਣੀ ਨਾਲ ਕੁਝ ਪੈਸਾ ਇਕੱਠਾ ਕਰਨਾ, ਗੁਰਬਾਣੀ ਨਾਲ ਬੜਾ ਕੁਝ ਹੋ ਰਿਹਾ ਹੈ, ਤੋ ਉੱਥੇ ਜਾ ਕੇ ਇਹ ਭਟਕ ਜਾਂਦਾ ਹੈ। ਮਨ ਮੇਰੇ ਕਰਤੇ ਨੋ ਸਾਲਾਹ, ਸਭੇ ਛੱਡ ਸਿਆਣਪਾਂ, ਗੁਰ ਕੀ ਚਰਨੀ ਪਾ। ਗੁਰੂ ਦੀ ਸ਼ਰਨ ਚ ਆ ਜਾ, ਗੁਰਬਾਣੀ ਦੀ ਸ਼ਰਨ ਚ ਆ ਜਾ, ਗੁਰਬਾਣੀ ਨੂੰ ਮੰਨ ਲੈ, ਆਪਣੇ ਆਪ ਨੂੰ ਨੀਵਾਂ ਕਰ ਲੈ ਗੁਰਬਾਣੀ ਅੱਗੇ, ਆਪਣੇ ਮਨ ਨੂੰ ਨੀਵਾਂ ਕਰ ਲੈ, ਆਪਣੇ ਮਨ ਨੂੰ ਹੋਰ ਨੀਵਾਂ, ਹੋਰ ਨੀਵਾਂ, ਹੋਰ ਨੀਵਾਂ ਕਰਕੇ ਇਹਨੂੰ, ਇਹ ਮਨ ਨੂੰ ਇੰਨਾ ਕੁ ਕਰ ਦੇ ਕਿ ਇਹ ਮਨ ਨਿਰਮਲ ਹੋ ਜਾਵੇ। ਨਿਰਮਲ ਤੋਂ ਅੱਗੇ ਫਿਰ ਸਮਾ ਜਾਵੇ, ਉਹਦੇ ਵਿੱਚ ਸਮਾਧਾਨ ਹੋ ਜਾਵੇ। ਇਹ ਮਾਰਗ ਹੈ, ਇਹਦਾ ਆਪ ਵੀ ਆਨੰਦ ਲੈਣਾ ਹੈ ਤੇ ਆਪਣੇ ਆਸੇ-ਪਾਸੇ ਜੋ ਤੁਹਾਡੀ ਸੰਗਤ ਵਿੱਚ ਆਉਂਦੇ ਨੇ, ਉਹਨਾਂ ਨੂੰ ਵੀ ਇਹਦੀ ਵਿਚਾਰ ਸੁਣਾਉਣੀ ਹੈ। ਇਹੀ ਸੇਵਾ ਹੈ ਗੁਰੂ ਨਾਨਕ ਦੇ ਘਰ ਦੀ। ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕਾ ਸੰਗ ਵਡਭਾਗੀ ਪਾਈਐ। ਗੁਰੂ ਦੀ ਸੇਵਾ ਹੈ ਕਿ ਭਾਈ ਨਾਮ ਜਪੋ ਤੇ ਨਾਮ ਜਪਾਵੋ। ਪਰ ਇਹ ਜਿਹੜਾ ਜਪਣਾ ਅੱਖਰ ਹੈ ਨਾ, ਜਪਾਵੋ, ਇਹਨੂੰ ਅਸੀਂ ਇੰਨਾ ਫੜ ਲਿਆ, ਪਕੜ ਕਰ ਲਈ ਵੀ ਉੱਚੀ ਉੱਚੀ ਬੋਲਣਾ ਹੀ ਨਾਮ ਜਪਣਾ ਹੁੰਦਾ ਹੈ।
ਉੱਚੀ ਬੋਲਣਾ ਨਹੀਂ ਹੈ, ਉਹ ਪਹਿਲੀ ਕਲਾਸ ਹੈ, ਕੱਚੀ ਕਲਾਸ ਹੈ। ਅੰਦਰ ਆ ਜਾਣਾ ਹੈ, ਚੁੱਪ ਕਰ ਜਾਣਾ ਹੈ, ਯਾਦ 'ਚ ਚਲੇ ਜਾਣਾ ਹੈ, ਪਿਆਰ 'ਚ ਚਲੇ ਜਾਣਾ ਹੈ, ਧਿਆਨ 'ਚ ਚਲੇ ਜਾਣਾ ਹੈ। ਉੱਥੇ ਜਾ ਕੇ ਅੱਖਰ ਖਤਮ ਹੋ ਜਾਂਦੇ ਨੇ, ਕਿਉਂਕਿ ਗੁਰੂ ਨਾਨਕ ਮਹਾਰਾਜ ਦੀ ਬਾਣੀ ਨੂੰ ਸਮਝਣਾ ਬਹੁਤ ਔਖਾ ਹੈ। ਮਹਾਰਾਜ ਕਹਿੰਦੇ, ਠੀਕ ਹੈ, ਅਸੀਂ ਮੰਨਦੇ ਹਾਂ, ਅੱਖਰੀ ਨਾਮ ਅੱਖਰੀ ਸਾਲਾਹ। ਕਹਿੰਦੇ ਅੱਖਰਾਂ ਨਾਲ ਹੀ ਨਾਮ ਦੀ ਵਿਆਖਿਆ ਕੀਤੀ ਜਾਂਦੀ ਹੈ, ਅੱਖਰਾਂ ਨਾਲ ਹੀ ਉਹਦੀ ਸਿਫਤ ਸਾਲਾਹ ਕੀਤੀ ਜਾਂਦੀ ਹੈ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ, ਅੱਖਰਾਂ ਨਾਲ ਹੀ ਗਿਆਨ ਦੱਸਿਆ ਜਾਂਦਾ ਹੈ। ਅੱਖਰੀ ਗਿਆਨ ਗੀਤ ਗੁਣ ਗਾਹ, ਉਹਦੇ ਗੁਣ ਵੀ ਅੱਖਰਾਂ ਗਾਏ, ਅੱਖਰੀ ਅੱਖਰੀ ਬੋਲਣ ਬਾਣ, ਜੋ ਲਿਖਿਆ ਸਭ ਅੱਖਰ ਨੇ। ਪਰ ਮਹਾਰਾਜ ਕਹਿੰਦੇ, ਜਿਨ ਇਹ ਲਿਖੇ, ਜੋ ਮੈਂ ਇਹ ਗੁਰਬਾਣੀ ਲਿਖੀ ਹੈ, ਇਹ ਅੱਖਰ ਲਿਖੇ ਨੇ, ਤਿਸ ਸਿਰ ਨਾਹੇ, ਇਹ ਮੇਰੇ ਦਿਮਾਗ ਦੀ ਕਾਢ ਨਹੀਂ ਹੈ, ਇਹ ਮੇਰੇ ਦਿਮਾਗ ਚੋਂ ਨਹੀਂ ਆਏ। ਇਹ ਕਿੱਥੋਂ ਆਏ ਨੇ ਅੱਖਰ? ਜਿਵ ਫਰਮਾਏ ਤਿਵ ਤਿਵ ਪਾਏ। ਜਿਵੇਂ ਪਰਮੇਸ਼ਰ ਨੇ ਫਰਮਾਨ ਕੀਤਾ, ਤਿਵੇਂ ਤਿਵੇਂ ਇਹ ਅੱਖਰ ਲਿਖੇ ਗਏ ਨੇ, ਮੇਰੇ ਦਿਮਾਗ ਚੋਂ ਨਹੀਂ ਆਏ। ਹਾਲਾਂਕਿ ਅੱਖਰਾਂ ਦਾ ਸੰਬੰਧ ਦਿਮਾਗ ਨਾਲ ਹੋਇਆ ਕਰਦਾ ਹੈ, ਅੱਖਰਾਂ ਸਿਰ ਸੰਜੋਗ ਵਖਾਣ, ਅੱਖਰਾਂ ਦਾ ਦਿਮਾਗ ਨਾਲ ਸੰਬੰਧ ਹੋਇਆ ਕਰਦਾ, ਪਰ ਇਹ ਅੱਖਰ ਦਿਮਾਗ ਚੋਂ ਨਹੀਂ ਆਏ। ਮਹਾਰਾਜ ਕਹਿੰਦੇ, ਇਹ ਗੁਰਬਾਣੀ ਸੱਚ ਚੋਂ ਆਈ ਹੈ। ਇਸ ਕਰਕੇ ਗੁਰਬਾਣੀ ਨਾਲ ਜੁੜਨ ਵਾਸਤੇ ਕਿਹਾ ਗਿਆ, ਗੁਰਬਾਣੀ ਨੂੰ ਗਾਓ, ਗੁਰਬਾਣੀ ਸੁਣੋ, ਗੁਰਬਾਣੀ ਦੀ ਵਿਚਾਰ ਹਿਰਦੇ 'ਚ ਵਸਾਓ, ਆਨੰਦ ਆ ਜਾਏਗਾ, ਭਰਮ ਦੂਰ ਹੋ ਜਾਏਗਾ, ਦੁੱਖ ਦੂਰ ਹੋ ਜਾਏਗਾ, ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।